ਜੇਕਰ ਆਪਣੇ ਘਰ ਵਿੱਚ ਬਹੁਤ ਜ਼ਿਆਦਾ ਪਿੱਤਰ ਨਾਰਾਜ਼ ਹਨ, ਪਿੱਤਰ ਦੋਸ਼ ਹੈ, ਘਰ 'ਚ ਰੁਕਾਵਟਾਂ ਪੈਂਦੀਆਂ ਨੇ, ਬਿਮਾਰ ਰਹਿਣ ਲੱਗ ਜਾਂਦੇ, ਚਿੜਚਿੜਾਪਨ ਹੋ ਜਾਂਦਾ ਹੈ, ਬੱਚੇ ਜਿੱਦ ਕਰਨ ਲੱਗ ਜਾਂਦੇ ਆ, ਤੇ ਸਮਝੋ ਆਪਾਂ ਆਪਣੇ ਪਿੱਤਰ ਨਾਰਾਜ਼ ਨੇ, ਪਿੱਤਰ ਦੋਸ਼ ਹੈ, ਤੇ ਆਪਾਂ ਆਟਾ ਭੁੰਨ ਕੇ ਆਟਾ ਭੁੰਨ ਕੇ ਵਿੱਚ ਦੋ ਚਮਚੇ ਸ਼ੱਕਰ ਪਾ ਦੇਣੀ ਹੈ। ਇੱਕ ਨਾਰੀਅਲ ਜੁੱਟ ਲੈ ਲੈਣਾ, ਨਾਰੀਅਲ ਜੁੱਟ ਨੂੰ ਸੁਰਾਖ ਇਸ ਤਰ੍ਹਾਂ ਕਰ ਲੈਣਾ, ਸੁਰਾਖ ਕਰਕੇ ਵਿੱਚ ਆਟਾ ਜਿਹੜਾ ਭੁੰਨਿਆ ਵਿੱਚ ਪਾ ਦੇਣਾ, ਉੱਪਰੋਂ ਬੰਦ ਕਰ ਦੇਣਾ ਹੈ। ਸੰਦੂਰ ਦੇ ਤਿਲਕ ਕਰ ਲੈਣੇ, ਅਨਾਮਿਕਾ ਉਂਗਲ ਨਾਲ ਤਿਲਕ ਕਰਕੇ ਤੇ ਮੌਲੀ ਲਪੇਟ ਲੈਣੀ ਹੈ। ਮੌਲੀ ਲਪੇਟ ਕੇ ਵਾਰ ਕੇ ਸਾਰੇ ਵਿਹੜੇ ਵਿੱਚੋਂ ਘੁਮਾ ਕੇ ਘੁਮਾ ਕੇ ਤੇ ਪਿੱਪਲ ਦੇ ਜੜ੍ਹ ਤੇ ਜਾ ਕੇ ਮੱਥਾ ਟੇਕ ਦੇਣਾ ਹੈ। ਮੱਥਾ ਟੇਕ ਕੇ ਵਾਪਸ ਪਿੱਛੇ ਮੁੜ ਕੇ ਨਹੀਂ ਵੇਖਣਾ। ਅਗਰ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ। ਪਿੱਤਰ ਦੋਸ਼ ਬਿਲਕੁਲ ਠੀਕ ਹੋ ਜਾਏਗਾ, ਘਰ ਵਿੱਚ ਸਭ ਬਿਮਾਰੀਆਂ ਵੀ ਖਤਮ ਹੋ ਜਾਣਗੀਆਂ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ ਜੀ। ਧੰਨਵਾਦ ਜੀ।